ਪੰਜਾਬ ਦੇ ਵਿੱਚ ਆਖਰੀ ਦੌਰ ਦਾ ਚੋਣ ਪ੍ਰਚਾਰ ਚੱਲ ਰਿਹਾ, 1 ਜੂਨ ਨੂੰ VOTING ਹੋਣੀ ਆ। ਸਾਡੇ ਨਾਲ ਬਲਵੰਤ ਸਿੰਘ ਰਾਮੂਵਾਲੀਆ ਨੇ। ਰਾਮੂਵਾਲੀਆ ਦਾ ਜਿਹੜਾ ਸਿਆਸੀ ਜਿਹੜਾ ਕੈਰੀਅਰ ਜੀਵਨ ਆ, ਉਹ ਕਾਫੀ ਪਾਰਟੀਆਂ ਦੇ ਨਾਲ ਰਿਹਾ ਹੈਗਾ, ਉਹਨਾਂ ਨਾਲ ਗੱਲਬਾਤ ਕਰਾਂਗੇ। ਰਾਮੂਵਾਲੀਆ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਤੁਸੀਂ Sukhpal Khaira ਦੀ ਸਪੋਰਟ ਦੇ ਵਿੱਚ ਸੰਗਰੂਰ ਆਏ ਹੋ?
ਮੈਂ ਅੱਜ ਤਾਈਂ ਸਿਵਾਏ ਅਕਾਲੀ ਦਲ ਛੱਡ ਕੇ ਕਿਸੇ ਪਾਰਟੀ 'ਚ ਰਲਿਆ ਹੀ ਨਹੀਂ। ਮੈਂ ਇੱਕ ਘੰਟਾ ਨਾ BJP ਬਣਿਆ, ਨਾ CPI, ਨਾ CPM, ਨਾ congress, ਲੇਕਿਨ ਰਾਜ ਕੀਤਾ ਹੈ। ਰਾਜ ਮੈਂ ਖਹਿਰਾ ਸਾਹਿਬ ਦੀ ਮਦਦ ਤੇ ਵਿਸ਼ੇਸ਼ ਆਇਆ। ਵੈਸੇ ਸਾਡੀ ਪਾਰਟੀ ਪੰਜਾਬ 'ਚ congress ਦੀ ਮਦਦ ਕਰ ਰਹੀ ਹੈ, ਕਿਉਂਕਿ ਮੈਂ ਮੁਲਕ ਵਿੱਚ ਯਕਜਹਿਤੀ ਤੇ ਡਿਊਰੇਬਿਲਿਟੀ ਤੇ ਗੜਬੜ ਨਹੀਂ ਚਾਹੁੰਦਾ। ਇਸ ਲਈ ਖਹਿਰਾ ਸਾਹਿਬ ਸੰਘਰਸ਼ਮਈ ਵਿਅਕਤੀ ਹੈ, ਵਿਦਵਾਨ ਹੈ, ਜਿਹੜੀ ਮੁੱਦੇ ਨੂੰ ਚੁੱਕਦੇ ਉਹਨੂੰ ਪ੍ਰੋਜੈਕਟ ਕਰਨਾ ਆਉਂਦਾ। ਜਿਵੇਂ ਇਨਬਿਲਟ ਐਡਵੋਕੇਸੀ ਟੈਂਡੈਂਸੀ ਵਕਾਲਤ ਵਰਗਾ ਉਹਨਾਂ ਦਾ ਰੁਤਬਾ ਹੈ। ਤੇ ਮੈਂ ਉਹਨਾਂ ਨੇ ਤਿੰਨ ਵਾਰੀ MLA ਬਣੇ ਆ, ਉਹ ਸਫਲ ਹੈ, ਤਾਂ ਮਦਦ ਤੇ ਹੈ।
ਚੋਣ ਪ੍ਰਚਾਰ ਲਈ ਪਿੰਡ ਜਾਵੋਗੇ, ਨਾਲ ਨਾਲ ਉਹਨਾਂ ਸਟੇਜਾਂ ਸਾਂਝੀਆਂ ਕਰੋਗੇ?
ਪਤਾ ਨਹੀਂ, ਮੈਨੂੰ UP ਭੇਜ ਦਿੱਤਾ ਗਿਆ ਸੀ, ਨਿਭਾਉਣਾ ਸੀਗਾ। ਹੁਣ ਵੀ ਮੈਂ ਵੇਖਦਾ, ਜੇ ਟਾਈਮ ਬਣਿਆ ਤਾਂ ਨਾਲ ਜਾਵਾਂਗੇ।
ਰਾਮੂਵਾਲੀਆ ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਤੁਸੀਂ ਸਪੋਰਟ ਦੇ ਲਈ ਆਏ ਹੋਗੇ, ਭਾਵੇਂ ਕਿ ਤੁਸੀਂ ਵੱਖ-ਵੱਖ, ਭਾਵੇਂ ਅਕਾਲੀ ਦਲ ਹੋਵੇ, ਜਿੰਨੀਆਂ ਵੀ ਪਾਰਟੀਆਂ ਹੁਣ, ਤੁਸੀਂ ਵੱਖ-ਵੱਖ ਸਮੇਂ ਉਹਨਾਂ ਸਭ ਦੀ ਸਪੋਰਟ ਕਰੀ ਆ, ਤੁਸੀਂ ਸਟੇਜ ਸਾਂਝੀਆਂ ਤੁਸੀਂ ਕੀਤੀਆਂ ਨੇ।
ਮੈਂ ਅਕਾਲੀ ਦਲ 'ਚ ਹੁੰਦਾ ਸੀ ਸੰਤ ਲੌਂਗੋਵਾਲ ਵੇਲੇ।
ਜਿਹੜਾ ਤੁਸੀਂ ਆਪਣੀ ਪਾਰਟੀ ਨੂੰ ਮਰਜ ਕਰ ਦਿੱਤਾ ਸੀ ਅਕਾਲੀ ਦਲ ਦੇ ਵਿੱਚ।
ਨੇ ਉਦੋਂ ਕੀਤਾ ਸੀ 2012 'ਚ, ਲੇਕਿਨ 6 ਮਹੀਨੇ ਬਾਅਦ ਹੀ ਪਤਾ ਲੱਗ ਗਿਆ ਬਈ ਨੀਅਤ ਖੋਟੀ ਹੈ ਤੇ ਬੇਈਮਾਨੀ ਪ੍ਰਮੁੱਖ ਹੈ, ਤੇ ਅਸੀਂ ਉਹਦਾ ਅੱਡ ਹੋ ਗਏ।
ਕਿਉਂਕਿ ਲੁਧਿਆਣਾ ਦੇ ਵਿੱਚ ਜਦੋਂ ਤੁਸੀਂ ਰੈਲੀ ਕਰੀ ਸੀ, ਤੁਸੀਂ ਸਟੇਜ ਤੋਂ ਪ੍ਰਕਾਸ਼ ਸਿੰਘ ਬਾਦਲ ਨੂੰ ਕਿਹਾ ਸੀ, ਤੁਸੀਂ ਕਿਹਾ ਸੀ ਕਿ ਤੁਸੀਂ ਲੋਕਾਂ ਨੂੰ ਦੇਖੋ, ਮਤਲਬ ਕਿ ਇੱਕ ਤਿਲ ਸਿੱਟਣ ਲਈ ਜਗ੍ਹਾ ਖਾਲੀ ਨਹੀਂ ਹੈਗੀ, ਰਾਮੂਵਾਲੀਆ ਦੇ ਨਾਲ ਇੰਨੇ ਲੋਕ ਨੇ।
ਇਹ ਗੱਲ ਚੰਗੀ ਕਹੀ ਸੀ ਵੀ ਇੰਨੇ ਲੋਕਾਂ ਦੀ ਮਦਦ ਲੈ ਕੇ ਫੇਲ ਕੌਣ ਹੋਇਆ? ਉਹ ਫੇਲ ਹੋਏ ਜਿਹੜੇ ਇੰਨੀ ਮਦਦ ਲੈ ਕੇ ਸਾਨੂੰ ਨਾਲ ਨਹੀਂ ਰੱਖ ਸਕੇ, ਉਹੀ ਫੇਲ ਹੋਏ ਨਾ।
ਇਸ ਤਰ੍ਹਾਂ ਕੀ ਕਰ ਰਹੇ ਆ?
ਕਰਨ ਜਦੋਂ ਜਿਹੜਾ ਹੁਣ ਲੀਰੋ ਲੀਰੋ ਹੋਏ ਪਏ ਆ, ਛੱਜ ਟੁੱਟਿਆ ਪਿਆ ਤੇ ਦਾਣੇ ਖਿਲਰੇ ਪਏ ਆ, ਮਿੱਟੀ ਰਲੀ ਪਈ ਹੈ, ਮੈਂ ਰਲਾਈ ਆ, ਹੁਣ ਤਾਂ ਸਕਾ ਭਣੋਈਆ ਵੀ ਗਿਆ।
ਅਤੇ ਉਸ ਤੋਂ ਬਾਅਦ ਤੁਸੀਂ ਸੁਖਦੇਵ ਸਿੰਘ ਢੀਂਡਸਾ ਦੇ ਨਾਲ ਤੁਹਾਡੀਆਂ ਨਜ਼ਦੀਕੀ, ਜਦੋਂ ਢੀਂਡਸਾ ਪਰਿਵਾਰ ਅਲੱਗ ਹੋਇਆ, ਤੁਸੀਂ ਸਟੇਜ ਦੇ ਉੱਪਰ ਇਕੱਠੇ ਹੋਏ, ਫਿਰ ਤੋਂ ਬਾਅਦ ਸੁਖਦੇਵ ਸਿੰਘ ਢੀਂਡਸਾ ਦੀ ਗੱਲ।
ਮੈਂ ਢੀਂਡਸਾ ਸਾਹਿਬ ਨੂੰ ਕਹਿਣਾ ਨਹੀਂ ਚਾਹੁੰਦਾ, ਮੈਂ ਗੱਲ ਤੁਹਾਡੀ ਬਾਹਲੀ ਗਾਂਹ ਨਾ ਲੰਘ ਜੇ। ਮੈਂ ਇਕੱਲੇ ਨੇ ਕਿਹਾ ਵੀ ਸੀ ਵੀ ਨਾ ਰਲੀ ਮੁੜ ਕੇ, ਬਸ ਇੰਨਾ ਬੜਾ ਹੈ।
ਨਹੀਂ, ਮਤਲਬ ਕਿ ਤੁਸੀਂ ਜਦੋਂ ਗਏ ਹੋ, ਤੁਸੀਂ ਤਾਂ ਨਹੀਂ ਗਏ, ਤੁਸੀਂ ਫਿਰ ਵਾਪਸ ਆਏ, ਤੁਸੀਂ ਢੀਂਡਸਾ ਪਰਿਵਾਰ ਦੇ ਨਾਲ ਰਹੇ ਹੋ, ਕਿਉਂਕਿ ਮੈਂ ਤੁਹਾਨੂੰ ਤਾਂ ਗੱਲ ਕਰ ਰਿਹਾ ਕਿ ਤੁਹਾਡੇ ਨਾਲ ਗੱਲਬਾਤ ਤਾਂ ਹੋ ਰਹੀਆਂ ਨੇ।
ਮੈਂ ਤੁਹਾਨੂੰ ਦੱਸਤੀ ਕਿ ਮੈਂ ਉਹਨੂੰ ਹੱਥ ਬੰਨੇ ਸੀ ਵੀ ਵੱਡੇ ਵੀਰ, ਉਹ ਕਹਿੰਦੇ ਪੰਥਕ ਏਕਤਾ, ਪੰਥਕ ਏਕਤਾ, ਉਸ ਦਿਲੋਂ ਇਮਾਨਦਾਰੀ ਸੀ। ਲਿਖ ਲਓ, ਢੀਂਡਸਾ ਤੇ ਉਹਨਾਂ ਦੇ ਬੇਟੇ ਇਮਾਨਦਾਰ ਸੀ, ਪਰ ਜਿਨ੍ਹਾਂ ਨੇ ਐਦੂ ਪਹਿਲਾਂ ਕਈ ਬੇੜੇ ਰੇਤੇ 'ਚ ਸਿੱਟਦੇ ਹੋ ਸੀ, ਉਹਨਾਂ ਨੇ ਨਹੀਂ ਚੱਕੇ।
ਰਾਮੂ ਸਾਹਿਬ, ਤੁਹਾਨੂੰ ਲੱਗਿਆ ਨਹੀਂ ਕਿ ਜਦੋਂ ਉਹਨੇ ਪ੍ਰਚਾਰ ਵੀ ਸ਼ੁਰੂ ਕਰ ਲਿਆ, ਢੀਂਡਸਾ ਪਰਿਵਾਰ ਨੇ ਪ੍ਰਚਾਰ ਸ਼ੁਰੂ ਕਰਿਆ, ਲੋਕ ਕਹਿ ਵੀ ਰਹੇ ਸੀ ਕਿ ਟਿਕਟ ਸ਼ਾਇਦ ਪਰਮਿੰਦਰ ਸਿੰਘ ਢੀਂਡਸਾ ਨੂੰ ਮਿਲ ਗਈ, ਉਸ ਤੋਂ ਬਾਅਦ ਤੁਹਾਡੀ ਗੱਲਬਾਤ ਹੋਈ? ਉਸ ਤੋਂ ਬਾਅਦ ਤੁਹਾਡੀ
ਨਹੀਂ, ਉਹ ਤੋਂ ਬਾਅਦ ਨਹੀਂ। ਜਦੋਂ ਉਹਨਾਂ ਨਾਲ ਜਦ ਤੋਂ ਧੋਖਾ ਹੋਇਆ, ਫਿਰ ਮੈਂ ਉਹਨਾਂ ਨਾਲ ਹੈਲੋ ਸਤਿ ਸ੍ਰੀ ਅਕਾਲ ਬੁਲਾ ਲਈ, ਮੈਂ ਗੱਲ ਨਹੀਂ ਕੀਤੀ।
ਅੱਛਾ, ਰਾਜਨੀਤੀ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਯੂਪੀ ਤੱਕ ਵੀ ਗਏ ਹੋ, ਪੰਜਾਬ ਵੀ ਤੁਸੀਂ ਦੇਖਿਆਗਾ, ਸਮੇਂ-ਸਮੇਂ ਸਿਰ ਜਦੋਂ ਤੁਸੀਂ ਗਏ ਹੋ ਤਾਂ ਤੁਸੀਂ ਵਜ਼ੀਰ ਬਣਦੇ ਰਹੇ ਹੋਗੇ, ਪਰ ਅੱਜ ਦੀ ਰਾਜਨੀਤੀ ਕਿਵੇਂ ਦੇਖਦੇ ਹੋ ਕਿ ਸਭ ਤੋਂ ਜ਼ਿਆਦਾ ਦਲ ਬਦਲੀਆਂ ਜਿਹੜੀਆਂ ਇਸ ਵਾਰ ਦੇਖਣ ਨੂੰ?
ਦੇਖੋ ਜੀ, ਜਿਹੜਾ ਐਤਕੀ ਕੰਮ ਹੈ ਨਾ, ਅੱਗੇ ਰੱਸਾ ਤੜਾ ਕੇ ਜਾਂਦੀਆਂ ਸੀ ਮਹੀਆਂ, ਐਤਕੀ ਮਾਲਕਾਂ ਨੇ ਤਾਂ ਪਾਣੀ ਨੂੰ ਛੱਡੀਆਂ ਸੀਗੀਆਂ ਸੰਗਲ ਲਾ ਕੇ, ਪਰ ਉਹ ਚੁੱਪ ਕਰਕੇ ਨਰਕਾਂ 'ਚ ਵੜ ਗਈਆਂ। ਕਿਵੇਂ ਪਾਰਟੀਆਂ ਬਦਲ ਰਹੇ ਆ, ਫੋ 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 ਫੋ। ਅਸੀਂ ਤਾਂ ਬੈਠੇ ਠੋਸ ਹੈ, ਇੱਕ ਇੰਚ ਨਹੀਂ ਹਿਲਦੇ, ਨਾ ਕੋਈ ਪਾਰਟੀ ਜਾਈਏ ਨਾ ਗਏ ਹੈ।
ਕਿ ਲੱਗਦਾ ਸੀ ਕਿ ਇਸ ਤਰ੍ਹਾਂ ਦੇ ਲੀਡਰ ਵੀ ਨਹੀਂ ਦੂਜੀ ਪਾਰਟੀ ਜਾਣਗੇ, ਜਿਵੇਂ ਕਿ ਰਮਨੀਤ ਬਿੱਟੂ ਦੀ ਗੱਲ ਕੀਤੀ ਜਾਵੇ, ਕਾਂਗਰਸੀ ਹੋਏ ਪੱਕੇ।
ਚਲੋ ਹੁਣ ਉਹ ਕਿਵੇਂ ਪਤਾ ਨਹੀਂ ਉਹਨਾਂ ਨੇ ਕੀ ਸੋਚਿਆ, ਕੁਰਸੀਆਂ ਲਈ ਗਏ ਆ ਬਸ। ਤੇ ਮੈਂ ਨਹੀਂ ਕਹਿੰਦਾ ਵੀ ਮੈਂ ਬਹੁਤ ਚੰਗਾ, ਮੈਨੂੰ ਗੁਰੂ ਮਹਾਰਾਜ ਨੇ ਕਿਹਾ ਤੂੰ MP ਨਾ ਹੋ, MLA ਨਾ ਹੋ, ਐਮਐਲ ਕੱਖ ਨਾ ਹੋ, ਤੇਰੀ ਕੁਰਸੀ ਪਈ ਜਾ ਕੇ ਬਹਿ ਜਾ ਬਸ।
ਬਿਲਕੁਲ, ਇਹ ਸਨ ਬਲਵੰਤ ਸਿੰਘ ਰਾਮੂਵਾਲੀਆ, ਜਿਨ੍ਹਾਂ ਨੇ ਸੰਗਰੂਰ ਆ ਕੇ ਸੁਖਪਾਲ ਸਿੰਘ ਖਹਿਰਾ ਦੀ ਜਿਹੜੀ ਸਪੋਰਟ ਕੀਤੀ ਆ। ਆਖਰਕਾਰ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦਾ ਭਵਿੱਖ ਜਿਹੜਾ ਪਹਿਲਾਂ ਵੀ ਸਹੀ ਨਹੀਂ ਸੀ, ਉਹਨਾਂ ਨੇ ਢੀਂਡਸਾ ਪਰਿਵਾਰ ਨੂੰ ਕਿਹਾ ਸੀ ਕਿ ਨਾ ਵਾਪਸੀ ਕੀਤੀ ਜਾਵੇ, ਪਰ ਲੇਕਿਨ ਢੀਂਡਸਾ ਪਰਿਵਾਰ ਦੀ ਜਿਹੜੀ ਵਾਪਸੀ ਹੋਈ ਆ, ਪਰ ਲੇਕਿਨ ਉਹਨਾਂ ਨੂੰ ਦਰਕਿਨਾਰ ਜਿਹੜਾ ਕੀਤਾ ਗਿਆ। ਕੈਮਰਾਮੈਨ ਬਲਬੀਰ ਦੇ ਨਾਲ ਵਿੱਕੀ ਵੱਲੋਂ Punjab Tak, ਸੰਗਰੂਰ।